ਫਿਲਮ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਮੈਮ।
ਜਿਹੜਾ ਇੱਕ ਧੀ ਤੇ ਇੱਕ ਮਾਂ ਦਾ ਰਿਸ਼ਤਾ ਉਹ ਜਿਹੜਾ ਵਿਖਾਇਆ ਗਿਆ ਸੀ, ਉਹਦੇ ਬਾਰੇ ਤੁਹਾਡੀ?
ਹਾਂ, ਬਹੁਤ ਵਧੀਆ, ਇਮੋਸ਼ਨਲ ਵੀ ਸੀ, ਹਾਂਜੀ, ਬਹੁਤ।
ਕਿਵੇਂ ਦੀ ਲੱਗੀ?
बहुत ही अच्छा लगा। पंकज कपूर जी जैसे कोई एक्ट नहीं कर सकता है।
Thank you. ਕਿਵੇਂ ਦਾ ਲੱਗਾ ਤੁਹਾਨੂੰ?
ਮੂਵੀ 'ਚ ਕੰਮ ਕਰਕੇ ਕਿੱਦਾਂ ਲੱਗਿਆ?
ਦੇਖੋ, ਆਪਣੀ ਆਪਣੀ ਮਠਾਈ ਨੂੰ ਤਾਂ ਹਰੇਕ ਹਲਵਾਈ ਪ੍ਰਸ਼ੰਸਾ ਕਰਦਾ ਹੀ ਹੁੰਦਾ ਹੈ।
ਹਾਂਜੀ, ਨਹੀਂ, ਬਹੁਤ ਟਾਈਮ ਬਾਅਦ ਕਾਮੇਡੀ, ਮਤਲਬ ਮੋਸਟਲੀ ਫਿਲਮਾਂ ਹੁੰਦੀਆਂ ਨੇ, ਇੱਕ ਬਹੁਤ ਅੱਛੀ ਇੱਕ ਮੈਸੇਜ ਦੇ ਰਹੀ ਹੈ ਫਿਲਮ।
ਦੇਖੋ, ਇਹੀ ਜੀ ਇਹਨੂੰ ਸਿਨੇਮਾ ਕਹਿੰਦੇ ਆ। ਇਹ ਹੈ ਕੰਪਲੀਟ ਸਿਨੇਮਾ। ਇਸ ਤਰ੍ਹਾਂ ਦਾ ਸਿਨੇਮਾ ਬਣਨਾ ਚਾਹੀਦਾ ਹੈ। ਇਹਦੇ ਨਾਲ ਹੀ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਹੈ, ਉਹਦਾ ਨਾਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਹੋਵੇਗਾ।
ਹਾਂਜੀ, thank you sir. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਸੋਹਣੀ ਮੂਵੀ ਸੀ। ਅੱਜ ਕੱਲ੍ਹ ਜਿਹੜੇ ਐਵੇਂ ਦੇ ਕਨਸੈਪਟ ਹੈ ਖਤਮ ਹੋ ਗਏ ਹੈਗੇ। ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਕਿਵੇਂ ਸਾਡੀ ਆਡੀਅੰਸ ਤੱਕ ਉਹ ਮੈਸੇਜ ਨੂੰ ਕਨਵੇ ਕਰਨਾ ਚਾਹੋਗੇ?
ਨਹੀਂ, ਇਹ ਬਹੁਤ ਸੋਹਣੀ ਫਿਲਮ ਹੈ। ਮੌਕਾ ਭਾਵੇਂ ਬਹੁਤ ਦੁਖਦਾਈ ਹੈ ਰਾਜਵੀਰ ਜਵੰਦਾ ਜੀ ਕਰਕੇ, ਪਰ ਅੱਖਾਂ ਨਮ ਵੀ ਨੇ ਦੋਵਾਂ ਪਾਸਿਆਂ ਤੋਂ ਕਿ ਐਡੀ ਸੋਹਣੀ ਫਿਲਮ ਔਰ ਉੱਤੋਂ ਇੱਕ ਐਡਾ ਸੋਹਣਾ ਕਲਾਕਾਰ ਸਾਡੇ ਤੋਂ ਚਲਾ ਗਿਆ। ਪਰ ਫਿਲਮ ਦੇ ਵਿੱਚ ਜੋ, ਕਿਉਂਕਿ ਜ਼ਿੰਦਗੀ 'ਚ ਸਾਡੇ ਕਲਾਕਾਰਾਂ ਦੀ ਜ਼ਿੰਦਗੀ ਤੇ ਹਿੱਸੇ 'ਚ ਇਹੋ ਹੀ ਆਇਆ, ਸ਼ੋਅ ਮਸਟ ਗੋ ਔਨ, ਤੇ ਉਹ ਸ਼ੋਅ ਚੱਲਦਾ ਰਹਿਣਾ। ਪਰ ਇਹ ਹੈ ਕਿ ਫਿਲਮ 'ਚ ਹੈਰੀ ਭੱਟੀ ਜੀ ਨੇ, ਪੰਕਜ ਕਪੂਰ ਜੀ ਨੇ, ਸਾਰੇ ਕਲਾਕਾਰਾਂ ਨੇ ਜਾਨ ਫੂਕਤੀ ਆ। ਬੜੇ ਚਿਰਾਂ ਬਾਅਦ ਪਤਾ ਲੱਗਾ ਸਾਡਾ ਸਿਨੇਮਾ ਆਹ ਸਿਨੇਮਾ। ਹੁਣ ਇੱਕ ਲਹਿਰਾਂ ਬਹਿਰਾਂ ਹੋ ਜਾਣਗੀਆਂ ਸਿਨੇਮੇ ਦੇ ਵਿੱਚ ਤੇ ਸਮਾਂ ਜਿਹੜਾ ਉਹ ਆਨੰਦਪੂਰਵਕ ਸਿਨੇਮਾ, ਮਜ਼ਾ ਆਇਆ। ਔਰ ਹਰੀਸ਼ ਜੀ ਸਾਡੇ ਮਤਲਬ ਇੱਕ ਪੰਜਾਬੀ ਸਿਨੇਮਾ ਦੇ ਰਜੇਸ਼ ਖੰਨਾ ਸਾਬਤ ਹੋਏ ਆ।
ਇੱਥੇ ਹੋਊਗਾ ਜਦੋਂ ਆਵਾਂਗੇ, ਉਹ ਇੱਥੇ ਸੀ ਸਾਡੇ ਵਿੱਚ। ਇਹ ਮੇਰੇ ਵੱਲੋਂ ਸਾਡੀ ਇਹ ਜਿਹੜੀ ਐਫਰਟ ਸੀਗੀ, ਇਹ ਰਾਜਵੀਰ ਨੂੰ ਸੀ, ਰਾਜਵੀਰ ਨੂੰ ਸਮਰਪਿਤ ਸੀ।
ਕਲਾਕਾਰ ਜ਼ਿੰਦਗੀ ਬਹੁਤ ਭਾਰੀ ਹੁੰਦੀ ਹੈ, ਸੁੱਖ ਦੇ ਨਾਲ ਦੁੱਖ ਵੀ ਹੰਢਾਉਣੇ ਪੈਂਦੇ ਆ। ਜਦੋਂ ਇਸ ਤਰੀਕੇ ਦਾ ਭਾਣਾ ਵਰਤ ਜਾਂਦਾ, ਨਾਲ ਕਮਿਟਮੈਂਟਸ ਵੀ ਹੁੰਦੀਆਂ, ਕਿਸ ਤਰੀਕੇ ਨਾਲ ਇੱਕ ਕਲਾਕਾਰ ਬੈਲੈਂਸ ਕਰਦਾ? ਆਖਿਰ ਹੈ ਤਾਂ ਅੰਦਰੋਂ ਇਨਸਾਨ ਹੀ ਉਹ।
ਅੰਦਰੋਂ ਇਨਸਾਨ ਹੈ ਜੀ। ਬਹੁਤ ਭਾਰੀ ਹੈ ਮੇਰਾ ਸਵੇਰ ਦਾ ਦਿਲ, ਬਹੁਤ ਜ਼ਿਆਦਾ, ਬਟ ਠੀਕ ਹੈ, ਜੋ ਦਸਤੂਰ ਹੈ ਬਣਿਆ ਹੋਇਆ, ਜੋ ਕਮਿਟਮੈਂਟਸ ਨੇ। ਪਰ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਰਿਆਂ ਨੇ ਇਹਨੂੰ ਸਰਾਹਿਆ, ਮਿਹਨਤ ਨੂੰ।
मेरे को हर एक चीज़ के फ्लैशबैक्स बजे जो सेट पे थे। लाइक बस मेरे पास कुछ है नहीं बोलने के लिए।
ਗਗਨ, ਜਦੋਂ ਅੰਦਰ ਬੈਠੇ ਸੀਗੇ, ਉਹ ਕਿਵੇਂ ਦਾ ਮਾਹੌਲ ਸੀ ਅੰਦਰ ਦਾ, ਜਦੋਂ ਲੋਕ ਲੱਭ ਰਹੇ ਸੀ ਵੀ ਯਾਰ ਗਗਨ ਬੈਠੀ ਆਸ-ਪਾਸ ਕਿਧਰੇ?
ਲਾਈਕ ਮੈਨੂੰ ਕੁਝ ਨਹੀਂ ਪਤਾ, ਮੈਂ ਲਿਟਰਲੀ ਮੂਵੀ ਦੇਖ ਕੇ ਮੇਰੇ ਗੂਜ਼ ਬੰਪਸ ਆ ਗਏ ਕਿ ਆਹ ਕੀ ਬਣ ਗਿਆ, ਮਾਸਟਰਪੀਸ।
ਕੀ ਲੋਕਾਂ ਨੂੰ ਕੀ
ਚਾਹੇ ਇੰਨਾ ਜਿਹਾ ਰੋਲ ਜਾਂ ਜਿੰਨਾ ਵੀ ਸੀਗਾ, ਬਟ ਛਾਪ ਛੱਡ ਗਈ ਮੈਂ।
ਕਲਾਈਮੈਕਸ ਤੁਹਾਡੇ ਤੇ ਹੁੰਦਾ ਹੈ।
ਹਾਂਜੀ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿ ਤੁਸੀਂ ਪਲੀਜ਼ ਮੂਵੀ ਦੇਖੋ ਤੇ ये लिटरली फैमिली मूवी है, हर घर दी लाइक हर एक फैमिली की जो सिचुएशन है आप उससे रिलेट कर सकते हो। एक बेटी अपने बाप के साथ आपका जो बॉन्ड है वो रिलेट कर सकते हो। आप पढ़ाई के लिए अगर फोकस्ड हो बट उसके साइड में आपके पास एक वो प्रेशर होता है ना कि शादी करनी है, बट वो प्रेशर भी फेस करना है, तो वो सब चीज़ें एक लड़की लिटरली ये मूवी देख के फील कर सकती है।
ਚਾਰ ਕੁੜੀਆਂ ਦਾ ਪਿਓ, ਅੱਜ ਦਾ ਅਜੋਕਾ ਸਮਾਂ ਹੈ, ਪਰ ਪਹਿਲਾਂ ਬਹੁਤ ਜ਼ਿਆਦਾ ਦਿਹਾਤ ਸੀਗਾ ਆਪਣੇ ਪੂਰੇ ਇੰਡੀਆ ਦੇ ਵਿੱਚ। ਉਹ ਸਮੇਂ ਦੇ ਵਿੱਚ ਉਹਨਾਂ ਨੇ ਕਿਵੇਂ ਸਰਵਾਈਵ ਕੀਤਾ ਹੋਣਾ?
सर्वाइव करना I guess बहुत मुश्किल होता है, क्योंकि जो एक बाप होता है ना उसके ऊपर घर की जिम्मेदारी से ज़्यादा ना जो बेटियां हैं उसकी होती है। शादी से लेके पढ़ाई से लेके जब वो हो जाती है ना, जब वो धरती पे आ जाती है, एक बर्डन तब ये भी हो जाता है कि लड़की हो गई, यहाँ से उनके खर्चे सब चीज़ें डबल होता है। क्योंकि अगर लड़का हो जाता है तो समाज तक बोलता है कि अरे लड़का हो गया, अच्छी बात है, लोग खुश होते हैं। और मेरे ख्याल से लड़की होने पे आज भी कहीं ना कहीं अपने इंडिया में ऐसा होता है कि यार लड़की क्यों हो गई, उसको बर्डन माना जाता है। I guess ये मूवी उस चीज़ को बहुत ज़्यादा चेंज कर रही है कि लड़की कुछ ना कुछ से कर सकती है।
Thank you ma'am.
Thank you so much.
ਬਹੁਤ ਸੋਹਣਾ ਇੱਕ ਕਨਸੈਪਟ ਹੈ ਜਿਹੜਾ ਜਦੋਂ ਤੁਸੀਂ RaaviDeKande ਤੁਹਾਡੇ ਕੋਲ ਸਕ੍ਰਿਪਟ ਪਹੁੰਚੀ ਸੀ ਤਾਂ ਤੁਸੀਂ ਸਕ੍ਰਿਪਟ ਨੂੰ ਵੇਖ ਕੇ ਹਾਂ ਕੀਤੀ ਸੀ ਜਾਂ RaaviDeKande ਜੋ ਟਾਈਟਲ ਸੀ ਉਹਨੂੰ ਵੇਖ ਕੇ?
RaaviDeKande script ਮੇਰੇ ਕੋਲ ਬਹੁਤ ਚਿਰ ਪਹਿਲਾਂ ਪਹੁੰਚੀ ਸੀ, ਕਿਉਂਕਿ ਮੈਨੂੰ ਅੱਜ ਇਹ ਦੱਸਦੇ ਹੋਏ ਚੰਗਾ ਲੱਗ ਰਿਹਾ ਕਿ ਮੈਂ ਇਸ ਫਿਲਮ ਦੇ ਵਿੱਚ ਡਾਇਲੋਗ ਰਾਈਟਰ ਵੀ ਹਾਂ। ਔਰ ਮੈਂ ਇਹਦਾ ਇੱਕ ਗਾਣਾ ਵੀ ਲਿਖਿਆ ਹੈ RaaviDeKande ਤੇ, ਟਾਈਟਲ Song। ਸੋ ਕਾਫੀ ਚਿਰ ਪਹਿਲਾਂ ਪੜ੍ਹੀ ਸੀ ਜਸ ਵੀਰੇ ਨੇ, ਜਦੋਂ ਪਹਿਲੀ ਵਾਰੀ ਸਭ ਤੋਂ ਪਹਿਲਾਂ ਜਸ ਵੀਰੇ ਨੇ ਇਹ ਸਕ੍ਰਿਪਟ, ਜਦੋਂ ਹੈਰੀ ਬਾਈ ਤੇ ਮੈਂ ਨਾਲ ਅਸੀਂ ਤਿੰਨੇ ਜਾਣੇ ਸੀਗੇ। ਸੋ ਉਹ ਤੁਸੀਂ ਦੇਖ ਹੀ ਲਿਆ ਹੁਣ ਸਕ੍ਰਿਪਟ।
ਬਹੁਤ ਸੋਹਣੀ ਫਿਲਮ ਹੈ ਨਾ। ਮੈਂ ਕਹਿੰਦੀ ਹਾਂ ਕਿ ਪੰਕਜ ਸਰ 30 ਸਾਲ ਬਾਅਦ ਆਏ ਨੇ, ਮੈਨੂੰ ਲੱਗਦਾ ਕਿ ਉਹਨਾਂ ਨੂੰ ਇੱਕ ਚੰਗੀ ਸਕ੍ਰਿਪਟ ਫਾਈਂਡ ਕਰਦਿਆਂ ਕਰਦਿਆਂ 30 ਸਾਲ ਲੱਗ ਗਏ ਹੈ ਨਾ। ਤੇ ਬਹੁਤ ਸੋਹਣਾ ਸੁਨੇਹਾ ਇੱਕ ਕਹਿ ਦੋ ਕਿ ਪਿਆਰ ਤੇ ਜੁਦਾਈ ਤੇ ਆਪਣੀ ਜ਼ਿੰਦਗੀ ਦਾ ਜਿਹੜਾ ਸਫ਼ਰ ਹੈਗਾ ਉਹ ਫਿਲਮ ਦੇ ਵਿੱਚ ਦਿਖਾਇਆ ਗਿਆ। ਤੇ ਸਾਡੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਆਡੀਅੰਸ ਨੂੰ ਇਹੀ ਕਹਿਣਾ ਚਾਹੂੰਗਾ ਕਿ ਇਹ ਇੱਕ ਚੰਗਾ ਸਿਨੇਮਾ ਹੈ, ਚੰਗੀ ਫਿਲਮ ਹੈ, ਇਹ ਦੇਖਣੀ ਚਾਹੀਦੀ ਹੈ। ਮਤਲਬ ਜਦੋਂ ਬਾਅਦ ਦੇ ਵਿੱਚ ਕਈ ਵਾਰੀ ਲੋਕ ਸ਼ਿਕਾਇਤ ਕਰਦੇ ਨੇ ਕਿ ਚੰਗਾ ਸਿਨੇਮਾ ਨਹੀਂ ਬਣਦਾ, ਵਧੀਆ ਸਿਨੇਮਾ ਨਹੀਂ ਬਣਦਾ, ਸ਼ਾਇਦ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਉਹ ਸ਼ਿਕਾਇਤ ਨਹੀਂ ਕਰਨਗੇ। ਬਾਕੀ ਭਾਜੀ ਕਹਿਣਗੇ, ਭਾਜੀ ਬਹੁਤ ਸੋਹਣਾ ਕਹਿ
ਜੀ, ਤੁਹਾਡੀ ਐਕਟਿੰਗ ਬਹੁਤ ਸੋਹਣੀ ਸੀਗੀ।
Thank you, thank you, ਮਿਹਰਬਾਨੀ। ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਵੱਖ-ਵੱਖ ਤਰ੍ਹਾਂ ਦਾ ਸਿਨੇਮਾ ਬਣ ਰਿਹਾ ਤੇ ਮੇਰਾ ਇਹ ਹੈ ਕਿ ਇਹ ਜਿਵੇਂ ਜਸ ਗਰੇਵਾਲ ਦੀਆਂ ਸਕ੍ਰਿਪਟਾਂ ਹੁੰਦੀਆਂ, ਔਰ ਦੂਜੇ ਨੰਬਰ ਤੇ ਇਹਦੇ ਵਿੱਚ ਸਾਡੇ ਹਿੰਦੁਸਤਾਨ ਦਾ ਬਹੁਤ ਹੀ ਮਹਾਨ ਐਕਟਰ ਹੈ ਪੰਕਜ ਕਪੂਰ, ਬੜੀ ਦੇਰ ਬਾਅਦ ਮੜੀ ਦੇ ਦੀਵੇ ਦੇ ਬਾਅਦ ਆਏ ਨੇ ਉਹ, ਤੇ ਇਸ ਕਰਕੇ ਵੀ ਫਿਲਮ ਦੇਖਣੀ ਚਾਹੀਦੀ ਹੈ। ਔਰ ਬਾਕੀ ਜੋ ਇਹਦਾ ਵਿਸ਼ਾ ਹੈ ਉਹ ਵੀ ਲੜਕੀਆਂ ਇਸ ਸਮਾਜ ਦੇ ਵਿੱਚ ਕਿਵੇਂ ਜ਼ਿੰਦਗੀ ਜੀ ਰਹੀਆਂ, ਜੇਕਰ ਕਿਸੇ ਦੇ ਲੜਕੀਆਂ ਉਹ ਕਿਹੋ ਜਿਹਾ ਮਰਦ ਪ੍ਰਧਾਨ ਸਾਡਾ ਇਹ ਮੁਲਕ ਹੈ ਪੂਰੇ ਦਾ ਪੂਰਾ, ਇਹਦੇ ਵਿੱਚ ਕਿਵੇਂ ਉਹਨਾਂ ਦੀ ਇੱਜ਼ਤ ਮਾਨ ਨਹੀਂ ਆ, ਬਾਪ ਨੂੰ ਕੀ ਹੰਡਾਉਣਾ ਪੈਂਦਾ। ਸੋ ਇਸ ਕਿਸਮ ਦੇ ਜਜ਼ਬਾਤ ਨੇ। ਔਰ ਐਂ ਨਹੀਂ ਕਿ ਇਕੱਲਾ ਰੋਣ ਪਿੱਟਣੀ ਹੈ, ਅੰਤ ਦੇ ਉੱਪਰ ਫਿਲਮ ਤੁਹਾਨੂੰ ਇੱਕ ਬਹੁਤ ਪੋਜ਼ਿਟਿਵ ਪਾਸੇ ਲੈ ਕੇ ਜਾਂਦੀ ਹੈ ਕਿ ਜ਼ਿੰਦਗੀ ਜਿਉਣੀ ਚਾਹੀਦੀ ਹੈ ਹਰ ਹਾਲਤ ਦੇ ਵਿੱਚ।
ਸਰ, 30 ਸਾਲ ਬਾਅਦ ਪੰਕਜ ਸਰ ਨੇ ਆਪਣਾ ਇੰਡਸਟਰੀ 'ਚ ਆਏ, ਪੰਜਾਬੀ ਇੰਡਸਟਰੀ, ਤੁਹਾਨੂੰ ਕਿਵੇਂ ਦਾ ਲੱਗਾ ਉਹਨਾਂ ਨਾਲ ਕੰਮ?
ਹਾਂ, ਮੈਨੂੰ ਇਹ ਆ ਕਿ ਹਰ ਇੱਕ ਬੰਦਾ ਜਿਹੜਾ ਜਦੋਂ ਵੀ ਉਹਨਾਂ ਬਾਰੇ ਸੁਣਦਾ ਹੈ, ਉਹਨੂੰ ਲੱਗਦਾ ਵੀ ਕਿ ਮੈਂ ਕੰਮ ਕਰਨ ਜਾ ਰਿਹਾ ਫਿਲਮ ਦੇ ਵਿੱਚ, ਤਾਂ ਉਹ ਘਬਰਾ ਜਾਂਦਾ ਹੈ। ਤੇ
ਪੰਜਾਬ ਦੇ ਵਿੱਚ ਇਹਨਾਂ ਨਾਲ ਕੰਮ ਕਰਕੇ ਵੀ ਉਵੇਂ ਹੀ ਲੱਗਦਾ ਹੈ ਜਿਵੇਂ ਪੰਕਜ ਕਪੂਰ ਜੀ ਨਾਲ ਕੰਮ ਕਰਕੇ ਇਹਨਾਂ ਨੂੰ ਲੱਗਾ ਹੋਣਾ। ਸੋ ਇਹ ਸਾਡੇ ਲਈ ਬਹੁਤ, ਮਤਲਬ ਸਾਰੀ ਉਮਰ ਲਈ ਦੱਸਣ ਲਈ ਇੱਕ ਗੱਲ ਬਣ ਗਈ ਕਿ ਅਸੀਂ ਪੰਕਜ ਸਰ ਨਾਲ ਕੰਮ ਕੀਤਾ ਹੈ ਤੇ ਅਸੀਂ ਸੈੱਟ ਤੇ ਉਹਨਾਂ ਨਾਲ ਇਕੱਠੇ ਰਹੇ ਹਾਂ ਔਰ ਸੈਮੂਅਲ ਭਾਜੀ ਹੋਰਾਂ ਨਾਲ ਕੰਮ ਕੀਤਾ ਹੈ ਜੀ।
ਤੇ ਮੈਂ ਮੇਰੇ ਲਈ ਇਹ ਸੀਗਾ ਕਿ ਮੈਨੂੰ ਜਦੋਂ ਕਰੈਕਟਰ ਹੈ ਨਾ, ਕਰੈਕਟਰ ਇੰਨਾ ਨਹੀਂ ਸੀ ਮੈਨੂੰ ਜਚਿਆ ਕਿ ਮੈਂ ਕਰਾਂ। ਮੇਰੇ ਆਪਦੇ ਇੱਕ ਤਰੀਕੇ ਸੋਚਣ ਦੇ ਵੀ ਮੈਂ ਪਾਤਰ ਕਿਹੋ ਜਿਹਾ ਹੋਣਾ ਚਾਹੀਦਾ, ਪਰ ਮੈਂ ਇਹ ਫਿਲਮ ਇਸ ਕਰਕੇ ਕੀਤੀ ਕਿਉਂਕਿ ਇਹਦੇ ਇੱਕ ਜਦੋਂ ਪ੍ਰੋਡਿਊਸਰਾਂ ਨਾਲ ਮੇਰੀ ਗੱਲਬਾਤ ਹੋਈ, ਕਹਿੰਦੇ ਜੀ ਅਸੀਂ ਐਂ ਭਾਵਨਾਵਾਂ ਲੈ ਕੇ ਬਣਾ ਰਹੇ ਹਾਂ, ਇਹ ਜਜ਼ਬਾਤ ਨੇ, ਔਰ ਜਸ ਗਰੇਵਾਲ ਕਰਕੇ ਕਿ ਉਹ ਇੱਕ ਅੱਛਾ ਸਿਨੇਮਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਜੇ ਮੈਨੂੰ ਲੱਗਾ ਕਿ ਮੈਂ ਕਿਸੇ ਫਰੇਮ ਦੇ ਵਿੱਚ ਪੰਕਜ ਜੀ ਦੇ ਨਾਲ ਹੋਵਾਂਗਾ, ਉਹ ਐਕਟਿੰਗ ਉਹ ਕਿਵੇਂ ਕਰਦੇ, ਉਹ ਕਰੈਕਟਰ ਨੂੰ ਕਿਵੇਂ ਸਮਝਦੇ ਹੋਣਗੇ, ਕਿਵੇਂ ਸਾਰਾ ਕੁਝ ਕਰਦੇ ਆ, ਵੀ ਮੈਨੂੰ ਇਹ ਲੱਗਾ ਕਿ ਉੱਥੇ ਚਲੋ ਰਹਾਂਗੇ ਇਕੱਠੇ ਤੇ ਨਾਲੇ ਦੇਖਾਂਗੇ।
Thank you sir, ਬਹੁਤ ਚੰਗਾ।
ਮਿਹਰਬਾਨੀ ਜੀ, ਮਿਹਰਬਾਨੀ।
RaaviDeKande ਮੂਵੀ ਕਿਵੇਂ ਦੀ ਲੱਗੀ ਤੇ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਉਸ ਮੂਵੀ ਤੋਂ?
ਬਹੁਤ ਵਧੀਆ ਮੂਵੀ ਸੀ, ਮੇਰੇ ਚਾਚੂ ਦੀ ਹੈਰੀ ਭੱਟੀ ਦੀ ਮੂਵੀ, ਤੇ ਮੈਨੂੰ ਇਹ ਸਿੱਖਣ ਨੂੰ ਮਿਲਿਆ ਕਿ ਹੰਝੂਆਂ ਦੇ ਦਰਿਆ ਤੇ ਡੈਮ ਕਿਵੇਂ ਬਣਾਉਣਾ ਹੈ।
ਅੱਛਾ।
ਹਾਂਜੀ।
ਕਿਵੇਂ ਬਣਾਉਣਾ ਸਿੱਖ ਗਏ ਫਿਰ?
ਹਾਂਜੀ।
ਤੇ ਸਾਡੀ ਆਡੀਅੰਸ ਨੂੰ ਦੱਸ ਦਿਓ ਫਿਰ ਕਿਵੇਂ ਬਣਾਉਣਾ।
ਪੱਥਰ ਲਾ ਕੇ, ਸੀਮੈਂਟ ਲਾ ਕੇ ਬਣ ਗਿਆ।
ਓਹ ਵਾਹ ਵਾਹ, ਬਹੁਤ ਸੋਹਣਾ ਸਿੱਖਿਆ। ਤੁਸੀਂ ਮੂਵੀ ਦੇਖੀ, ਕਿਵੇਂ ਦੀ ਲੱਗੀ ਤੁਹਾਨੂੰ ਮੂਵੀ?
ਸੋਹਣੀ ਲੱਗੀ।
ਕੀ ਸਿੱਖਿਆ ਫਿਰ ਮੂਵੀ ਤੋਂ?
ਮੂਵੀ ਤੋਂ ਵੀ ਆਪਾਂ ਨੂੰ ਆਪਣੇ ਘਰਦਿਆਂ ਦਾ ਖਿਆਲ ਰੱਖਣਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ, ਬਸ।
ਤੁਸੀਂ ਆਪਣੇ ਪਾਪਾ ਨਾਲ ਕਿੰਨਾ ਕੁ ਪਿਆਰ ਕਰਦੇ ਹੋ?
ਬਹੁਤ।
ਫਿਲਮ ਦੇ ਵਿੱਚ ਦਿਖਾਇਆ ਗਿਆ ਸੀ ਨਾ, ਚਾਰੋਂ ਭੈਣਾਂ ਆਪਣੇ ਪਿਓ ਨੂੰ ਬੜਾ ਪਿਆਰ ਕਰਦੀਆਂ ਹੁੰਦੀਆਂ, ਤੇ ਤੁਸੀਂ ਉਸ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਮੂਵੀ ਬਾਰੇ?
ਹਾਂਜੀ, ਮੂਵੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੂਵੀ ਬਹੁਤ ਅੱਛੀ ਸੀ, ਉਹਦੇ ਵਿੱਚ ਜਿਵੇਂ ਮਜ਼ਾ ਆਇਆ। ਉਹਦੇ ਵਿੱਚ ਮੈਨੂੰ ਇਹ ਚੀਜ਼ ਬੜੀ ਚੰਗੀ ਲੱਗੀ ਜਦੋਂ ਉਹ ਆਇਆ ਡੈਮ ਬਣਾਉਣ, ਉਹਨੇ ਹੈਲਪ ਕਰੀ ਉਹਨਾਂ ਦੀ, ਉਹ ਬਸ।
ਕੀ ਤੁਹਾਨੂੰ ਲੱਗਦਾ ਕਿ ਜਦੋਂ ਆਪਣੇ ਤੇ ਮੁਸੀਬਤਾਂ ਪੈਂਦੀਆਂ ਨੇ ਤੇ ਕੋਈ ਨਾ ਕੋਈ ਫਰਿਸ਼ਤਾ ਆਪਣੀ ਜ਼ਿੰਦਗੀ 'ਚ ਆਉਂਦਾ ਹੈ ਆਪਣੀ ਹੈਲਪ ਕਰਨ?
ਲੱਗਦਾ।
ਤੇ ਉਹ ਚੀਜ਼ ਲੱਗੀ ਤੁਹਾਨੂੰ ਮੂਵੀ 'ਚ?
ਲੱਗੀ।
Thank you, ਬਹੁਤ ਵਧੀਆ ਲੱਗਾ ਗੱਲਬਾਤ ਕਰਕੇ।
Welcome.